ਇਹ ਲੱਗਦਾ ਬਰੂਸੀਲੋਸਿਸ ਦਾ ਛੋਟੀਆਂ ਬੱਚੀਆਂ ਦੇ ਟੀਕਾ। ਬੰਨ ਲਓ ਤੁਸੀਂ ਇਹਨੂੰ, ਐ ਨਹੀਂ ਲਓ।
ਬੰਨਣ ਦੀ ਲੋੜ ਨਹੀਂ। ਹਾਂ, ਇਹਦਾ ਕੰਮ ਖਤਰੇ ਵਾਲਾ ਹੀ ਆ। ਦੂਜੀ ਗੱਲ ਸੁਣ ਮੈਂ ਵੀਰੇ ਹੋਰ, ਜਿਹੜੀ ਆਪਣੀ ਗਾਵਾਂ ਹੁਣ ਕਨਸੀਵ ਨਹੀਂ ਹੋਈਆਂ, ਜਿਹੜੀਆਂ ਤਿੰਨ ਚਾਰ ਗਾਵਾਂ ਆਪਣੀਆਂ ਰਹਿ ਗਈਆਂ, ਬਾਕੀ ਆਪਣੇ ਨੱਬੇ ਪਰਸੈਂਟ ਰਿਜ਼ਲਟ ਹੈਗਾ, ਦਸ ਪਰਸੈਂਟ ਹੈ ਨਹੀਂ। ਜਿਹੜੀਆਂ ਹੁਣ ਨਹੀਂ ਕਨਸੀਵ ਹੋਣੀਆਂ, ਉਹਦਾ ਅਸੀਂ ਕੀ ਕਰਾਂਗੇ? ਅਸੀਂ ਹੁਣ ਉਹਨਾਂ ਨੂੰ ਉਹਦੀ ਕਰਾਂਗੇ ਸਪੈਸ਼ਲ ਏ ਆਈ। ਉਹ ਕਿੱਦਾਂ ਕਰਨੀ ਆ, ਕਿਵੇਂ ਹੋਊਗੀ, ਤੁਹਾਨੂੰ ਮੈਂ ਦੱਸਦਾ।
ਸਤਿ ਸ਼੍ਰੀ ਅਕਾਲ ਜੀ, welcome back to our channel Rehal family vlog. ਅੱਜ ਵੀ ਪਵਰੀਤ ਨੂੰ ਛੁੱਟੀ ਸੀਗੀ, ਹੋਲੀ ਸੀਗੀ, ਤਾਂ ਕਰਕੇ ਸਵੇਰ ਦੇ ਪਹਿਲਾਂ ਤਾਂ ਇਹਨੇ ਹੋਲੀ ਖੇਡੀ, ਫੇਰ ਛੁੱਟੀ ਲੈ ਕੇ ਬਾਰਾਂ ਕੁ ਵਜੇ ਰਮੇਸ਼ ਵਗ ਗਿਆ। ਉਹ ਕਹਿੰਦਾ ਹੁਣ ਮੈਂ ਹੋਲੀ ਖੇਡ ਕੇ ਆਉਣਾ। ਹੁਣ ਉਹ ਮੈਨੂੰ ਲੱਗਦਾ ਉਹਨੇ ਪੀ ਪੂ ਲਈ, ਅੱਜ ਮੁਰਗਾ ਮਰਗਾ ਖਾਧਾ ਹੋਊਗਾ, ਹੁਣ ਤਾਂ ਹਜੇ ਤੱਕ ਨਹੀਂ ਆਇਆ ਹੈਗਾ। ਹੁਣ ਆਪਾਂ ਕੰਮ ਕਰਦੇ ਹਾਂ ਸਾਰਾ ਆਪਣਾ ਕੰਮ ਕਾਰ ਰੋਕਣੇ ਪਿਆ ਉਹਦੇ ਵਿਚਾਲੇ। ਆਹ ਦੇਖੋ ਇੱਧਰ ਇਹਨਾਂ ਨੇ ਵੀ ਗਾਹ ਪਾਇਆ ਪਿਆ, ਇਹਨਾਂ ਨੂੰ ਆਹ ਪਾਉਣਾ, ਫੀਡਾਂ ਵਗੈਰਾ ਪਾਉਣੀਆਂ ਨੇ, ਚਾਰ ਪਾਉਣਾ, ਇੰਨੇ ਨੂੰ ਧਾਰਾਂ ਦਾ ਟਾਈਮ ਹੋ ਜੂ, ਮਸ਼ੀਨ ਲਾਉਣੀ ਹੈ। ਚਲੋ ਜੀ ਫਿਰ ਆਪਾਂ ਹੁਣ ਕਰਦੇ ਹਾਂ ਕੰਮ। ਲਓ ਜੀ ਸਾਰਾ ਟੱਬਰ ਲੱਗਿਆ ਪਿਆ ਕੰਮ ਕਰਨ, ਇੱਕ ਬੰਦਾ ਦਾ ਇੱਕ ਬੰਦਾ ਸਾਰੇ ਟੱਬਰ ਨੂੰ ਲਾਤਾ ਕੰਮ ਤੇ, ਹਨਾ ਵੀ? ਹਾਂ ਹਾਂ, ਹਨਾ ਵੀ। ਇਬਾਦਤ ਇਬਾਦਤ ਵੀ ਕਹਿੰਦਾ ਹਾਂ। ਤੂੰ ਗੋਹਾ ਇਕੱਠਾ ਕਰੇਗਾ? ਹੈਂ, ਧਾਰਾਂ ਕੱਢੇਗਾ? ਹਾਏ ਕਰ ਦੋ ਚੰਗਾ ਸਾਰਿਆਂ ਨੂੰ ਫਿਰ, ਹਾਏ ਕਰਿਓ, ਹਾਏ ਹਾਏ ਕਰ ਦੋ, ਹਾਏ। ਹਾਂਜੀ, ਕਿਵੇਂ ਲੱਗਦਾ ਅੱਜ ਰਮੇਸ਼ ਤੋਂ ਬਿਨਾਂ ਕੰਮ ਕਰਨਾ?
ਸਵੇਰੇ ਦਾ ਹੁਣ ਮੈਂ ਕਰਾਉਣੀ ਹੁੰਦਾ ਨਾਲ।
ਸਵੇਰੇ ਤਾਂ ਕਰਾਉਣੀ ਹੋ, ਸ਼ਾਮ ਨੂੰ ਤਾਂ ਉਹੀ ਕਰਦਾ।
ਹਾਂ, ਸ਼ਾਮ ਨੂੰ ਹੋਰ ਕਰਦਾ।
ਅੱਜ ਸ਼ਾਮ ਵਾਲੀ ਵੀ ਛੁੱਟੀ ਕਰ ਗਿਆ।
ਹਾਂ, ਅੱਜ ਉਹਦੀ ਹੋਲੀ ਆ, ਅੱਜ ਹੋਲੀ ਮਨਾਉਣਾ। ਚਲੋ ਅੰਦਰੋਂ ਨਹੀਂ ਗਏ ਉਹਨੂੰ ਲੈਣ।
ਹਾਂ,
ਆਪ ਨੇ ਕਹਿੰਦਾ ਸਵੇਰ ਦੇ ਨਾ, ਇਹ ਕਹਿੰਦਾ ਇਹ ਕਹਿੰਦਾ ਚਾਰ ਵਜੇ, ਕਹਿੰਦਾ ਸਵੇਰ ਦੇ। ਐ ਹੋਇਆ ਪਿਆ
ਉਹਨੇ ਮੁਰਗਾ ਮਰਗਾ ਚੰਗਾ ਵੱਢਿਆ ਹੋਊਗਾ।
ਪਤਾ ਨਹੀਂ, ਪੈਸੇ ਲੈ ਗਿਆ ਸੀ ਅੱਜ।
ਹਾਂ, ਬਸ ਫਿਰ ਤਾਂ ਟਾਈਟ ਹੋ ਕੇ ਹੀ ਆਊਗਾ ਹੁਣ।
ਟੈਟ ਪਿਆ ਹੋਊਗਾ, ਹੋ ਕੇ ਨਹੀਂ ਆਇਆ ਉਹਦਾ, ਟੈਟ ਹੋਇਆ ਪਿਆ ਅੱਜ।
ਇੱਕ ਆਹ ਆਪਾਂ ਨੂੰ ਅਮੂਲ ਦੇ ਪ੍ਰੋਡਕਟਸ ਬਾਰੇ ਬਹੁਤ ਕਿਊਰੀਜ਼ ਆਉਂਦੀਆਂ ਨੇ, ਇਹ ਆਪਾਂ ਦੱਸਣੀਆਂ ਨੇ।
ਦੱਸਾਂਗੇ ਆਪਾਂ ਹੁਣ ਹੌਲੀ ਹੌਲੀ, ਪਹਿਲਾਂ ਕਰਦੇ ਹਾਂ ਕੰਮ ਕਾਰ।
ਪਹਿਲਾਂ ਪਾਓ ਫੀਡਾਂ ਤੁਸੀਂ।
ਹਾਂ, ਫੀਡਾਂ ਫੂਡਾਂ ਪਾ ਕੇ ਨਾਲੇ ਇੱਕ ਦੋ ਚੀਜ਼ਾਂ ਅੱਜ ਹੋਰ ਦੱਸਦੇ ਆ। ਇੱਕ ਸਪੈਸ਼ਲ ਚੀਜ਼ ਆਪਾਂ ਦੱਸਣੀ ਅੱਜ, ਇੱਕ ਆਪਾਂ ਨਾ ਛੋਟੀਆਂ ਹੋਣੀਆਂ ਜਿਹੜੀਆਂ ਹੀਫਰ ਨੇ ਬੱਸੀਆਂ, ਤੇ ਉਹਨਾਂ ਦਾ ਇੱਕ ਟੀਕਾ ਲਾਉਣਾ।
ਅੱਛਾ,
ਉਹਦੇ ਬਾਰੇ ਜਾਣਕਾਰੀ ਦਵਾਂਗੇ।
ਓਕੇ।
ਹੈਂ?
ਹੋਲੀ ਆ ਗਈ, ਹੋਲੀ। ਆਹ ਦੇਖੋ ਬਈ ਸਾਡਾ ਸਾਰਾ ਟੱਬਰ ਅੱਜ ਇੱਧਰ ਫਿਰਦਾ ਡੰਗਰਾਂ 'ਚ। ਹਾਂ, ਇਬਾਦਤ ਕਹਿੰਦੀ ਮੈਂ ਕੰਮ ਕਰਾਉਣਾ। ਹਾਂ ਹਾਂਜੀ ਹਾਂਜੀ ਪੁੱਤ ਹਾਂਜੀ। ਇੱਕ ਅੱਜ ਮੌਸਮ ਇੰਨਾ ਖਰਾਬ ਹੋਇਆ ਪਿਆ, ਹੁਣ ਮੈਨੂੰ ਲੱਗਦਾ ਸਵੇਰੇ ਵਾਲਾ ਤਿਆਰ ਹੋਊ, ਹੁਣ ਪੱਟਣ ਲੱਗੇ ਪਏ ਨੇ ਉਧਰ। ਧਰਮਿੰਦਰ ਤੇ ਰਮੇਸ਼ ਵੀ ਆ ਗਿਆ, ਦੋਹੇ ਜਾਣੇ ਲੱਗੇ ਪਏ ਨੇ। ਇੱਧਰ ਆਪਾਂ ਪਾਉਂਦੇ ਆ ਫੀਡਾਂ। ਮੈਂ ਵੈਸੇ ਚੱਕ ਚੱਕ ਦਿੱਤੀਆਂ ਨੇ ਫੀਡਾਂ, ਇੱਕ ਹੁਣ ਮੈਂ ਵੀਡੀਓ ਬਣਾਉਣ ਲੱਗੀ ਤਾਂ ਨਹੀਂ ਦਿਖੀ ਹੈਗੀ। ਮੈਂ ਵੀ ਹੈਲਪ ਕਰੀ ਆ, ਮੈਂ ਕਿਹਾ ਮੈਂ ਵੀ ਹੈਲਪ ਕਰੀ ਆ, ਮੈਂ ਫੀਡਾਂ ਚੱਕ ਚੱਕ ਦਿੱਤੀਆਂ ਨੇ।
ਹੁਣ ਮੈਂ ਵੀਡੀਓ ਬਣਾਉਣ ਲੱਗੀ ਤਾਂ ਨਹੀਂ ਦਿਖਦੀ ਮੈਂ। ਮੈਂ ਸਾਰਾ ਟੱਬਰ ਅੱਜ ਕੰਮ ਕਰਨ ਲੱਗਿਆ ਪਿਆ, ਮੌਸਮ ਖਰਾਬ ਹੋਣ ਕਰਕੇ। ਇੱਕ ਜਦ ਆਹ ਮੀਂਹ ਪੈਂਦਾ ਫਿਰ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸਾਡੇ ਇੱਥੇ ਨਾ, ਚਿੱਕੜ ਚੁੱਕੜ ਜਿਹਾ ਹੋ ਜਾਂਦਾ। ਇਹ ਵੀ ਹੌਲੀ ਹੌਲੀ ਲੋਟ ਆਊਗਾ ਕੰਮ।
ਆ ਇਹਨਾਂ ਨੇ ਕਹਾ ਵੀ ਕਿਉਂ ਪਾਇਆ ਨੇ ਦੋਵਾਂ ਨੇ ਫੁੱਲ।
ਆਹ ਦੇਖ ਕਿਵੇਂ ਪਾਉਂਦੀਆਂ ਨੇ ਖੱਪ। ਮੇਸ ਹੋਇਆ ਪਿਆ ਹੁਣ ਪਾਇਟ। ਕਹਿੰਦਾ ਤੁਸੀਂ ਪਰਾਂ ਵਗ ਜਾਓ, ਕਹਿੰਦਾ ਕੰਮ ਮੈਂ ਆਪੇ ਕਰ ਲੂੰਗਾ।
ਉਹਨੂੰ ਰੰਗ ਲੱਗਦੀ ਆ।
ਕਹਿੰਦਾ ਤੁਸੀਂ ਪਰਾਂ ਵਗ ਜਾਓ, ਮੈਂ ਸਾਰਾ ਕੰਮ ਆਪੇ ਕਰ ਲੂੰ।
ਚੱਲ ਇਹਦਾ ਹੁਣ ਜਿਵੇਂ ਮੀਂਹ ਦਾ ਮੌਸਮ ਹੋ ਗਿਆ, ਹੁਣ ਚਾਰ ਦਿਨ ਲਵੇ ਦਾ ਟੋਏ ਦਾ ਹੀ ਫਾਇਦਾ ਨਹੀਂ, ਪੱਟ ਕੇ ਆਪਣੇ ਕੁਛ ਤੇ ਪਾ ਵੀ ਖੁੱਲ੍ਹੇ ਪਾ ਲੈਣਾ, ਕੋਈ ਪੱਟ ਕੇ ਆਪਾਂ ਤੂੜੀ ਨਾਲ ਸਿੱਟ ਲਾਂਗੇ।
ਹਾਂ
ਕਿਉਂਕਿ ਜੇ ਸਵੇਰ ਨੂੰ ਮੀਂਹ ਪੈ ਗਿਆ ਟੋਏ 'ਚ ਪਾਣੀ ਆਉਂਦਾ ਹੁੰਦਾ, ਫਿਰ ਪਾਣੀ ਕੱਢਣ ਦੀ ਲੋੜ ਨਹੀਂ, ਫਿਰ ਹੌਲੀ ਹੌਲੀ ਪਾਣੀ ਕੱਢ ਲਾਂਗੇ ਤੇ ਚਾਰ ਆਉਣਾ ਆਰਾਮ ਨਾਲ ਪੈ ਜਾਊਗਾ ਤੇ ਸਵੇਰ ਦਾ ਕੰਮ ਸਰ ਜੂਗਾ।
ਹਾਂ
ਤੇ ਹੂੰ ਹੂੰ ਹੋਰ ਨਵੀਂ ਤਾਜ਼ੀ?
ਓਕੇ ਜੀ, ਸਹੀ ਬਾਤ ਆ। ਨਵੀਂ ਤਾਜੀ ਵੈਦਰ ਸੋਹਣਾ ਵੀ ਆ ਪਰ ਔਖਾ ਵੀ ਆ।
ਹੂੰ ਹਾਂ ਹਾਂ ਮੀਂਹ ਜੇ ਜ਼ਿਆਦਾ ਪੈ ਗਿਆ ਹੁਣ ਸਾਰੇ ਲੋਕ ਡਰਦੇ ਨੇ, ਫਸਲਾਂ ਪੱਕਣ ਪਈਆਂ ਪਈਆਂ ਨੇ।
ਮੀਂਹ ਪਏ ਤੋਂ ਸਾਰੇ ਅੰਦਰ ਚਿੱਕੜ ਚਿੱਕੜ ਹੋ ਜਾਂਦਾ। ਹੂੰ
ਪਰ ਜੇ ਪੈ ਜੇ ਮਾੜਾ ਮਾੜਾ ਕੇ ਵਿੱਚ ਕਣਕਾਂ ਭਰਨ ਵਾਲੀਆਂ ਪਈਆਂ, ਮੀਂਹ ਨੇਰੀ ਨਾ ਚੱਲੇ ਬਸ।
ਮੀਂਹ ਬੇਸ਼ੱਕ ਪੈ ਜਾਵੇ। ਆਹ ਦੇਖੋ ਸਾਡੀ ਬਈ ਬੇਰੀ ਛੋਟੀ ਜਿਹੀ ਆ, ਇਹ ਵੱਧਦੀ ਤਾਂ ਹੈ ਨਹੀਂ, ਐ ਲੰਬੀ ਜਿਹੀ ਉਹ ਪੈ ਗਈ, ਪਰ ਬੇਰਾਂ ਦੀ ਬਹੁਤ ਭਰੀ ਪਈ ਆ।
ਹਾਂ
ਬੇਰ ਬਹੁਤ ਮਿੱਠੇ ਲੱਗਦੇ ਨੇ ਇਹਨੂੰ। ਇੱਕ ਬਈ ਆਹ ਉਹ ਕਿੱਟ ਆ, ਬਹੁਤ ਹੈ ਨਾ ਕਮੈਂਟ ਆਏ ਸੀਗੇ ਵੀ ਉਹ ਕਿੱਟ ਕਿਹੜੀ ਆ। ਆਹੀ ਆ, ਵੈਸੇ ਪਹਿਲਾਂ ਵੀ ਅਸੀਂ ਪਿਛਲੀ ਵੀਡੀਓ 'ਚ ਦਿਖਾਈ ਵੀ ਹੈ। ਤੇ ਇਹ ਤਿੰਨ ਕੁ ਸੌ ਦੀ ਮਿਲਦੀ ਹੈ। ਇਹ ਅਮੂਲ ਵਾਲੇ ਹੀ ਪ੍ਰੋਵਾਈਡ ਕਰਵਾਉਂਦੇ ਨੇ ਹਨਾ,
ਇਹ ਆਪਾਂ ਨੂੰ ਤਾਂ ਆਪਾਂ ਨੇ ਦੇਖੋ ਜਿਹੜੀ ਕੰਪਨੀ ਹੈ ਪ੍ਰੋਮਪਟ, ਇਹ ਅਮੂਲ ਨਾਲ ਅਟੈਚ ਅਪ ਆ, ਇਹ ਆਪਾਂ ਨੂੰ ਤਾਂ ਡਾਇਰੈਕਟ ਘਰੇ ਆਉਂਦੀ ਆ ਆਪਣੇ, ਹਨਾ, ਹੈਂ ਬਹੁਤ ਈਜ਼ੀ ਹਨਾ।
ਕਿਉਂਕਿ ਆਪਣੇ ਕੋਲੇ ਅਮੂਲ ਦਾ ਸੈਂਟਰ ਆ ਹਨਾ, ਤਾਂ ਕਰਕੇ।
ਤੇ ਸੈਂਟਰ ਆ ਸਾਡੇ ਲਵੇ ਅਮੂਲ ਦਾ ਦੁੱਧ, ਤੁਹਾਨੂੰ ਤੁਸੀਂ ਦੇਖਿਆ ਹੀ ਆ ਵੀਡੀਓ 'ਚ, ਤੇ ਉਹਦੇ ਕਰਕੇ ਸਾਨੂੰ ਇਹ ਈਜ਼ੀਲੀ ਮਿਲ ਜਾਂਦੀ ਆ। ਹੋਰ ਦੁਕਾਨਾਂ 'ਤੇ ਮੈਨੂੰ ਪਤਾ ਨਹੀਂ ਬਾਕੀ ਆਉਂਦੀ ਆ ਕਿ ਨਹੀਂ ਤੇ ਕਿਵੇਂ ਮਿਲਦੀ ਆ। ਐ ਹਜੇ ਤੱਕ ਬਹੁਤ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਅਸੀਂ ਵੀ ਫਸਟ ਟਾਈਮ ਯੂਜ਼ ਕਰੀ ਆ, ਕਿ ਸਾਨੂੰ ਐਤਕੀ ਉਹਨਾਂ ਨੇ ਪ੍ਰੋਵਾਈਡ ਕਰਾਈ ਸੀ ਤਾਂ ਅਸੀਂ ਇਹ ਯੂਜ਼ ਕੀਤੀ ਆ ਤੇ ਇਹਦੇ ਰਿਜ਼ਲਟ ਵੀ ਸਾਨੂੰ ਬਹੁਤ ਵਧੀਆ ਮਿਲੇ ਨੇ। ਜੇ ਤੁਸੀਂ ਕਿਸੇ ਨੇ ਵੀ ਲੈਣੀ ਆ ਬਾਈ, ਸਾਡੇ ਨਾਲ ਵੀ ਕੰਟੈਕਟ ਕਰ ਸਕਦਾ ਕੋਈ ਬੰਦਾ, ਹਰ ਇੱਕ ਬੰਦਾ। ਤੇ ਜੇ ਸਾਡੇ ਤੋਂ ਨਹੀਂ ਲੈਣੀ, ਅਸੀਂ ਉਹ ਬਾਈ ਦਾ ਨੰਬਰ ਪਾ ਦਾਂਗੇ ਡਾਇਰੈਕਟ, ਠੀਕ ਹੈ ਹਨਾ।
ਇੱਕ ਹਾਂ ਲਾਸਟ ਤੋਂ ਲਾਸਟ ਵੀਡੀਓ ਵਿੱਚ
ਇਹ 'ਚ ਐ ਹਾਂ ਇਹ 'ਚ ਐ ਨਹੀਂ ਕਿ ਵੀ ਅਸੀਂ ਕੁਛ ਕਮਾਉਣਾ ਇਹ ਤੋਂ ਜਾਂ ਕੁਛ ਹੋਰ। ਸਾਨੂੰ ਤਾਂ ਐਂ ਵੀ ਜਿਹੜੇ ਫਾਰਮਰ ਨਵੇਂ ਨੇ ਉਹਨਾਂ ਦਾ ਆਸਾਨ ਹੋਏ ਤਰੀਕਾ ਹਨਾ ਕੁਛ ਵੀ ਉਹ ਕਰਨ ਦਾ, ਤੇ ਬਹੁਤ ਈਜ਼ੀ ਹੈ ਇਹ ਕੰਮ। ਸੋ ਤੁਸੀਂ ਪਹਿਲਾਂ ਵਾਲੀ ਵੀਡੀਓ ਸਾਡੀ ਦੇਖ ਸਕਦੇ ਹੋ ਤੋਂ ਇਹ ਤੋਂ ਪਹਿਲਾਂ ਵਾਲੀ, ਤੇ ਉਹ 'ਤੇ ਅਸੀਂ ਦੱਸਿਆ ਵੀ ਕਿੱਦਾਂ ਯੂਜ਼ ਹੁੰਦੀ ਹੈ, ਕਿੱਦਾਂ ਰਿਜ਼ਲਟ ਆਉਂਦਾ, ਕਿੱਦਾਂ ਇਹ ਕੰਮ ਕਰਦੀ ਆ। ਉਹਦੇ ਵਿੱਚ ਸਾਰਾ ਕੁਛ ਐਕਟ ਇਹੀ ਆ। ਇਹ ਵੀ ਤੁਹਾਨੂੰ ਦੱਸਣਾ ਵੀ ਇਹ ਬਹੁਤ ਆਸਾਨ ਮਿਲ ਜੂਗੀ ਤੁਹਾਨੂੰ, ਕੋਰੀਅਰ ਰਾਹੀਂ ਘਰੇ ਪਹੁੰਚ ਜੂਗੀ। ਤੁਹਾਡੇ ਏਰੀਏ 'ਚ ਬੰਦਾ ਦੱਸ ਵੀ ਦਊਗਾ ਕਿੱਥੋਂ ਮਿਲੂ, ਕਿਹੜੇ ਸੈਂਟਰ ਤੋਂ ਮਿਲੂ, ਕਿਹੜੀ ਦੁਕਾਨ ਤੋਂ ਮਿਲੂਗੀ, ਤੇ ਉਹਦਾ ਬਾਈ ਦਾ ਅਸੀਂ ਕੰਟੈਕਟ ਨੰਬਰ ਵੀ ਪਾ ਦਾਂਗੇ। ਜੇ ਸਾਡਾ ਲੋਕਲ ਆ ਕੋਈ ਨਾਭੇ ਏਰੀਏ 'ਚ ਬੰਦਾ, ਤਾਂ ਉਹ ਸਾਡੇ ਨਾਲ ਵੀ ਕੰਟੈਕਟ ਕਰਦਾ, ਸਾਡੇ ਤੋਂ ਲਿਜਾ ਵੀ ਸਕਦਾ, ਜਦ ਮਰਜ਼ੀ ਲੈ ਜਾਇਓ ਆ ਕੇ, ਸਾਡੇ ਲਈ ਅਵੇਲੇਬਲ ਹੈ ਇਹ।
ਇੱਕ ਕਿਸੇ ਦਾ ਲਾਸਟ ਤੋਂ ਲਾਸਟ ਵੀਡੀਓ ਵਿੱਚ ਕਮੈਂਟ ਸੀ ਵੀ ਮੈਨੂੰ ਤਿੰਨ ਪੈਕੇਟ ਚਾਹੀਦੇ ਨੇ,
ਹਾਂ, ਸਾਡੇ ਨਾਲ ਕੰਟੈਕਟ ਕਰ ਲਓ ਵੀਰੇ, ਤੁਹਾਨੂੰ ਈਜ਼ੀ ਪ੍ਰੋਵਾਈਡ ਕਰਾ ਦਾਂਗੇ।
ਡਿਸਕ੍ਰਿਪਸ਼ਨ 'ਚ ਸਾਡਾ ਨੰਬਰ ਉਹਦੇ ਤੇ ਫੋਨ ਕਰ ਸਕਦੇ ਹੋ ਤੁਸੀਂ।
ਹਾਂ ਹਾਂ, ਜਾਂ ਸਾਨੂੰ ਮੈਸੇਜ ਕਰ ਦਿਓ ਹਨਾ, ਥੱਲੇ ਕਮੈਂਟ ਕਰ ਦਿਓ, ਅਸੀਂ ਤੇ ਅੱਜ ਆਪਦਾ ਨੰਬਰ ਪਾ ਦਿਓ, ਅਸੀਂ ਕਾਲ ਕਰ ਲਾਂਗੇ। ਇਹ ਤਾਂ ਗੱਲ ਹੋ ਗਈ ਇਹਦੀ, ਠੀਕ ਹੈ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀਆਂ ਆਪਣੇ, ਹਾਂਜੀ
ਇੱਕ ਦੂਜੀ ਗੱਲ ਪਹਿਲਾਂ ਹੋਰ ਦੱਸ ਦਿਓ ਵੀ ਇੱਕ ਕਮੈਂਟ ਸੀਗਾ ਵੀ ਬਫੈਲੋਜ਼ ਤੇ ਵੀ ਲਗਾ ਸਕਦੇ ਹਾਂ ਆਪਾਂ,
ਹਾਂ ਵੀਰੇ, ਉਹਦੇ ਵੀ ਚੈੱਕ ਹੋ ਜਾਂਦਾ ਕੋਈ ਈਜ਼ੀ ਆ।
ਮੱਝਾਂ ਤੇ ਵੀ, ਆਪਾਂ ਮੱਝਾਂ ਨੂੰ ਵੀ ਚੈੱਕ ਕਰ ਸਕਦੇ ਹਾਂ ਇਹਦੇ ਨਾਲ।
ਹਾਂ ਹਾਂ, ਮੱਝਾਂ ਵੀ ਇਹਦੇ ਨਾਲ ਚੈੱਕ ਹੋ ਜਾਂਦੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੂਜੀ ਗੱਲ ਤੁਹਾਨੂੰ ਮੈਂ ਵੀਰੇ ਹੋਰ, ਜਿਹੜੀ ਆਪਣੀ ਗਾਵਾਂ ਹੁਣ ਕਨਸੀਵ ਨਹੀਂ ਹੋਈਆਂ, ਜਿਹੜੀਆਂ ਤਿੰਨ ਚਾਰ ਗਾਵਾਂ ਆਪਣੀਆਂ ਰਹਿ ਗਈਆਂ, ਬਾਕੀ ਆਪਣੇ ਨੱਬੇ ਪਰਸੈਂਟ ਰਿਜ਼ਲਟ ਹੈਗਾ, ਦਸ ਪਰਸੈਂਟ ਹੈ ਨਹੀਂ। ਜਿਹੜੀਆਂ ਹੁਣ ਨਹੀਂ ਕਨਸੀਵ ਹੋਣਗੀਆਂ, ਉਹਦਾ ਅਸੀਂ ਕੀ ਕਰਾਂਗੇ? ਅਸੀਂ ਹੁਣ ਉਹਨਾਂ ਨੂੰ ਉਹਦੀ ਕਰਾਂਗੇ ਸਪੈਸ਼ਲ ਏ ਆਈ। ਉਹ ਕਿੱਦਾਂ ਕਰਨੀ ਆ, ਕਿਵੇਂ ਹੋਊਗੀ, ਤੁਹਾਨੂੰ ਮੈਂ ਦੱਸਦਾ। ਜਿਹੜਾ ਇੰਜੈਕਸ਼ਨ ਯੂਜ਼ ਕਰਨਾ ਉਹ ਮੈਂ ਸਾਰਾ ਲਿਖ ਲਿਖਿਆ ਪਿਆ, ਉਹ ਤੁਹਾਨੂੰ ਉੱਦਾਂ ਦਾ ਸਮਝਾ ਜਾਂਦਾ। ਦੇਖੋ, ਜਿਹੜੀਆਂ ਹੁਣ ਗਾਵਾਂ ਆਪਣੀਆਂ ਰਹਿ ਗਈਆਂ, ਜਿਹੜੀਆਂ ਨਹੀਂ ਅਜੇ ਉਹ ਹੋਈਆਂ, ਠੀਕ ਹੈ, ਹੀਟ 'ਤੇ ਨਹੀਂ ਆਈਆਂ ਜਾਂ ਬੋਲੀਆਂ ਨਹੀਂ ਗਈਆਂ, ਉਹ ਤੁਸੀਂ ਕੁਛ ਨਹੀਂ ਦੇਖਣਾ ਵੀ ਉਹ ਹੀਟ 'ਤੇ ਆਈਆਂ ਨੇ, ਬੋਲੀਆਂ ਨੇ ਕਿ ਨਹੀਂ ਬੋਲੀਆਂ। ਜੇ ਆਈਆਂ ਤਾਂ ਵੀ ਕੋਈ ਤਾਂ ਵੀ ਲਾ ਦਿਓ ਇਹ, ਜੇ ਨਹੀਂ ਹੈ ਤਾਂ ਵੀ ਲਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਹਿਲਾਂ ਆਪਾਂ ਚੈੱਕ ਜ਼ਰੂਰ ਕਰ ਲਿਓ ਗੱਭਣ ਤਾਂ ਨਹੀਂ, ਡਾਕਟਰ ਤੋਂ ਇੱਕ ਵਾਰੀ ਕਨਫਰਮ ਕਰਾ ਲਿਓ। ਜਾਂ ਫਿਰ ਤੁਸੀਂ ਆਹ ਕਿੱਟ ਆ ਜਿਹੜੀ, ਕਿੱਟ ਨਾਲ ਵੀ ਇਹ ਵੀ ਸੌ ਪਰਸੈਂਟ ਆ, ਸੌ ਪਰਸੈਂਟ ਰਿਜ਼ਲਟ ਪੱਕਾ ਹੀ ਕਨਫਰਮ ਦੱਸਦੀ ਆ ਵੀ ਇਹ ਗਾਂ ਹੈਗੀ ਆ ਜਾਂ ਨਹੀਂ ਹੈਗੀ ਆ। ਹੁਣ ਕੀ ਅਗਲਾ ਟਰੀਟਮੈਂਟ ਕੀ ਕਰਾਂਗੇ ਆਪਣੇ, ਜਿਹੜੀ ਗਾਵਾਂ ਰਹੀਆਂ ਨਹੀਂ ਗੀਆਂ, ਠੀਕ ਹੈ ਜੀ। ਪਹਿਲਾਂ ਸਭ ਤੋਂ ਲੈਣਾ ਆਪਾਂ, ਪਹਿਲਾਂ ਲੈਣਾ ਗੈਨਾ ਰਿਚ, ਠੀਕ ਹੈ ਜੀ। ਇਹ ਦਿਖਾ ਦੇ ਕਲੰਦਰ ਕਲੋਜ਼ ਕਰਕੇ, ਠੀਕ ਹੈ ਜੀ। ਪਹਿਲੇ ਦਿਨ ਇਹ ਲਾਉਣਾ, ਜਿਵੇਂ ਅੱਜ ਰਾਤ ਨੂੰ ਇਹ ਲਾਉਣਾ ਦਸ ਵਜੇ, ਇਹ ਲਾਉਣਾ ਜੀ ਰਾਤ ਨੂੰ ਦਸ ਵਜੇ, ਠੀਕ ਹੈ। ਡੇਢ ਤੋਂ ਦੋ ਐਮ ਐਲ ਤੁਸੀਂ ਲਾ ਸਕਦੇ ਹੋ ਇਹਨੂੰ। ਲਾਉਣਾ ਇਹ ਉਹਦੇ ਵਿੱਚ ਆ, ਗਰਦਨ ਦੇ ਵਿੱਚ। ਫਿਰ ਉਹਦੇ ਬਾਅਦ ਚ ਲਾ ਲੈਣੀ ਜੀ ਆਪਾਂ ਨੇ ਦੋ ਐਮ ਐਲ ਬੈਟਮੇਟ। ਆਹ ਦੇਖੋ, ਇਹ ਲਾਉਣਾ ਸੱਤਵੇਂ ਦਿਨ, ਯਾਦ ਰੱਖਣਾ, ਬੈਟਮੇਟ ਟੀਕਾ ਸੱਤਵੇਂ ਦਿਨ ਲੱਗੂ ਇਹ। ਪਹਿਲੇ ਦਿਨ ਲੱਗ ਗਿਆ ਗੈਨਾ ਰਿਚ ਦੋ ਐਮ ਐਲ, ਸੱਤਵੇਂ ਦਿਨ ਇਹ ਲੱਗਣਾ ਇਹ, ਠੀਕ ਹੈ ਜੀ। ਇਹ ਇੱਕ ਦੋ ਐਮ ਐਲ ਦੀ ਡੋਜ਼ ਆ, ਸੱਤਵੇਂ ਦਿਨ ਇਹ ਓਨੇ ਵਜੇ ਹੀ ਲਾਉਣਾ, ਜਿੰਨੇ ਪਹਿਲੇ ਦਿਨ ਆਪਾਂ ਨੇ ਜਿਵੇਂ ਆਹ ਲਾਉਣਾ ਰਾਤ ਨੂੰ ਦਸ ਵਜੇ ਆਹ ਟੀਕਾ ਲਾਉਣਾ, ਆਹ ਸੱਤਵੇਂ ਦਿਨ ਰਾਤ ਨੂੰ ਦਸ ਵਜੇ ਹੀ ਲਾਉਣਾ।
ਜੇ ਰਾਤ ਨੂੰ ਦਸ ਵਜੇ ਲਾਇਆ ਤਾਂ ਉਹ ਵੀ ਰਾਤ ਨੂੰ ਦਸ ਵਜੇ ਲਾਉਣਾ।
ਐ ਨਹੀਂ ਹੈਗਾ ਵੀ ਇਹ ਸਵੇਰੇ ਲਾ ਦਾਂਗੇ ਜਾਂ ਕੁਛ ਹੋਰ ਲਾ ਦਾਂਗੇ, ਟਾਈਮ ਖੰਝਾ ਦਾਂਗੇ, ਨਹੀਂ ਵੀਰੇ, ਫੇਰ ਇਹ ਫੇਲ ਹੋ ਜੂ ਸਿਸਟਮ। ਲਾਉਣਾ ਆਪਾਂ ਨੌਵੇਂ ਦਿਨ ਰਿਸੈਪਟਲ, ਠੀਕ ਹੈ ਜੀ। ਇਹ ਵੀ ਤੁਸੀਂ ਮੈਂ ਕਲੋਜ਼ ਕਰਕੇ ਦਿਖਾਉਣਾ, ਠੀਕ ਹੈ। ਇਹ ਟੀਕਾ ਰਿਸੈਪਟਲ, ਇਹ ਪੰਜ ਐਮ ਐਲ ਜ਼ਰੂਰ ਲਾਉਣਾ, ਠੀਕ ਹੈ ਜੀ। ਇਹਦੀ ਬਾਅਦ ਇਹ ਲਾ ਕੇ ਇਹ ਵੀ ਦਸ ਵਜੇ ਹੀ ਲਾਉਣਾ। ਤਿੰਨੇ ਟੀਕੇ ਦਸ ਦਸ ਵਜੇ ਲਾਉਣੇ ਰਾਤ ਨੂੰ। ਦਸਵੇਂ ਦਿਨ ਤੁਸੀਂ ਕੀ ਕਰਨਾ ਵੀਰੇ, ਦਸਵੇਂ ਦਿਨ ਦਸ ਵਜੇ ਹੀ ਸਵੇਰੇ ਏ ਆਈ ਕਰਾਉਣੀ ਆ, ਠੀਕ ਹੈ। ਫਿਰ ਸ਼ਾਮ ਨੂੰ ਦੁਬਾਰੇ ਫੇਰ ਰਿਪੀਟ ਦਸ ਵਜੇ ਏ ਆਈ ਕਰਨੀ ਆ। ਪੱਕੇ ਟਾਈਮ ਸਾਰੇ ਜਿੰਨੇ ਵੀ ਟੀਕੇ ਜਾਂ ਡਾਕਟਰ ਤੋਂ ਗੱਭਣ ਹੋਣ ਵਾਲਾ ਟੀਕਾ, ਸਾਰੇ ਹੀ ਦਸ ਵਜੇ ਦਾ ਪ੍ਰੋਗਰਾਮ ਆ, ਦਸ ਵਜੇ ਹੀ ਲਾਉਣਾ। ਜਦ ਇਹ ਟੀਕੇ ਲਾਉਣ ਦੀ ਸ਼ੁਰੂਆਤ ਕਰਨੀ ਆ ਤਾਂ ਰਾਤ ਨੂੰ ਦਸ ਵਜੇ ਕਰਨੀ ਆ ਪਹਿਲੇ ਟੀਕੇ। ਹੋਰ ਦਿਖਾਉਂਦੇ ਆ।
ਠੀਕ ਹੈ ਜੀ। ਇਹ ਲੱਗੂ ਆਪਣੇ ਜਿਹੜੀਆਂ ਛੋਟੀਆਂ ਹੀਫਰ ਵੱਛੀਆਂ ਨੇ।
ਉਹਨਾਂ ਦੇ ਕਾਹਦੇ ਵਾਸਤੇ?
ਉਹਨਾਂ ਲਈ ਇਹ ਇਹ ਬਰੂਸੀਲੋਸਿਸ ਨਾਮ ਆ ਬਿਮਾਰੀ ਦਾ।
ਹੂੰ।
ਜਿਹੜੇ dairy farm ਨੇ ਵੱਡੇ ਉਹ ਜਾਣਦੇ ਨੇ, ਛੋਟੇ ਨੂੰ ਹਜੇ ਘੱਟ ਪਤਾ। ਜਿਹੜਾ ਸੱਤ ਮਹੀਨੇ ਬੱਚਾ ਛੱਡ ਜਾਂਦੇ ਨੇ ਬੱਸੀਆਂ।
ਅੱਛਾ, ਬਰੂਸੀਲੋਸ।
ਹਾਂ, ਉਹਨੂੰ ਬਰੂਸੀਲੋਸਿਸ ਕਹਿੰਦੇ ਨੇ। ਇਹ ਇਹ ਡੋਜ਼ ਆ ਉਹਦੀ, ਠੀਕ ਹੈ, ਬਰੂਸੀਲਾ, ਠੀਕ ਹੈ ਜੀ। ਇਹ ਡੋਜ਼ ਆ, ਇਹ ਇੱਕ ਗਾਂ ਇੱਕ ਬੱਸੀ ਦੇ ਛੋਟੀ ਦੇ ਤਿੰਨ ਮਹੀਨੇ ਤੋਂ ਲੈ ਕੇ ਸੱਤ ਮਹੀਨੇ ਤੋਂ ਵਿੱਚ ਵਿੱਚ ਟੀਕਾ ਲੱਗਦਾ ਇਹ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਜੀ? ਇਹਦੇ ਨਾਲ ਸੌ ਪਰਸੈਂਟ ਹੱਲ ਆ ਵੀ ਜਿਹੜਾ ਕਈ ਵਾਰ ਆਪਣਾ ਜਾਨਵਰ ਪ੍ਰੈਗਨੈਂਟ ਹੁੰਦਾ, ਸੱਤ ਮਹੀਨੇ ਜਾ ਕੇ ਬਸਰੂ ਛੱਡਦਾ ਹੁੰਦਾ, ਠੀਕ ਹੈ ਜੀ, ਉਹਦਾ ਇਹ ਹੱਲ ਹੈ, ਪਹਿਲਾਂ ਹੀ ਲੱਗ ਜਾਂਦਾ। ਇੰਨੀ ਟੈਕਨੋਲੋਜੀ ਐਡਵਾਂਸ ਹੋ ਗਈ, ਇਹ ਟੀਕਾ ਵੱਡੇ ਵੱਡੇ dairy farmer ਪਹਿਲਾਂ ਹੀ ਲਾਉਣ ਲੱਗ ਗਏ ਛੋਟੀਆਂ ਬੱਸੀਆਂ ਦੇ।
ਛੋਟੀਆਂ ਬੱਚੀਆਂ ਦੇ।
ਜਿਵੇਂ ਹੁਣ ਅਸੀਂ ਉਹਨਾਂ ਛੋਟੀਆਂ ਦਾ ਲਾਵਾਂਗੇ, ਤੁਹਾਨੂੰ ਦਿਖਾਵਾਂਗੇ, ਦੋ ਦੋ ਐਮ ਐਲ ਇਹ ਦੋਵਾਂ ਦੇ ਲੱਗੂਗਾ, ਠੀਕ ਹੈ ਜੀ, ਟੀਕਾ ਇਹ। ਤੇ ਇਹਦੇ ਨਾਲ ਸੌ ਪਰਸੈਂਟ ਰਿਜ਼ਲਟ ਮਿਲਦਾ। ਬਹੁਤ ਵਧੀਆ ਤਕਨੀਕ ਹੈ ਇਹ ਵੀ, ਇਹ ਵੀ ਤੁਸੀਂ ਜ਼ਰੂਰ ਵਰਤਿਓ ਨਵੇਂ ਫਾਰਮਰ। ਇਹ ਤੁਹਾਡੀ ਫਾਰਮ ਤੇ ਬਿਮਾਰੀ ਨਹੀਂ ਆ, ਬਹੁਤ ਘੱਟ ਚਾਂਸ ਹੋ ਜਾਣਗੇ ਆਉਣ ਦੇ, ਠੀਕ ਹੈ ਜੀ।
ਓਕੇ। ਹੁਣ ਇਹਨਾਂ ਦਾ ਛੋਟੀਆਂ ਦਾ ਟਰੀਟਮੈਂਟ ਕਰਨਾ, ਜਿਹੜਾ ਉਹ ਇੰਜੈਕਸ਼ਨ ਦੱਸਿਆ ਬਰੂਸੀਲੋਸ ਦਾ, ਉਹ ਹੁਣੇ ਤੋਂ ਹੀ ਲੱਗੂ ਇਹਨਾਂ ਦੇ ਛੋਟੀਆਂ ਛੋਟੀਆਂ ਦੀ।
ਲਓ ਵੀਰੇ, ਆਹ ਦੇਖੋ ਜਿਹੜਾ ਪਹਿਲਾਂ ਇੰਜੈਕਸ਼ਨ ਆ ਆਹ ਵਾਲਾ, ਇਹ 'ਚੋਂ ਪਹਿਲਾਂ ਤਿੰਨ ਚਾਰ ਐਮ ਐਲ ਪਾਣੀ ਲੈ ਲੈਣਾ ਆਪਾਂ ਭਰ ਕੇ ਸਿਰੰਜ, ਇਹ 'ਚ ਇਹਦੇ ਵਿੱਚ ਕਰ ਲੈਣਾ ਪਾਣੀ, ਇਹਨੇ ਭਰ ਲੈਣਾ ਪੂਰਾ, ਇਹਨੂੰ ਦੁਬਾਰੇ ਫੇਰ ਕੱਢ ਕੇ ਫਿਰ ਆਹ ਬੈਲ 'ਚ ਫੇਰ ਪਾਣੀ ਪਾ ਦੇਣਾ। ਆਹ ਦੇਖੋ ਇੱਦਾਂ, ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਹੁਣ ਉਹ ਕਰਨਾ ਨੇ। ਹੁਣ ਇਹ ਪੰਜ ਡੋਜ਼ਾਂ ਬਣ ਗਈਆਂ, ਠੀਕ ਹੈ ਜੀ। ਹੁਣ ਇਹ ਪੰਜ ਡੋਜ਼ਾਂ ਬਣ ਗਈਆਂ। ਹੁਣ ਇਹ ਦੋ ਐਮ ਐਲ ਇੱਕ ਡੋਜ਼ ਦੀ ਲੱਗੂਗੀ ਇਹ ਇੱਕ ਇੱਕ ਬੱਸੀ ਦੇ। ਉਹ ਆਪਾਂ ਲਾਉਣੇ ਆ, ਹੁਣ ਤੁਹਾਨੂੰ ਦਿਖਾਉਣੇ ਆ। ਦੋ ਐਮ ਐਲ ਛੋਟੀਆਂ ਬਸ ਤਿੰਨ ਤੋਂ ਲੈ ਕੇ ਸੱਤ ਮਹੀਨੇ ਤੱਕ ਦੀ ਜਿਹੜੀ ਬੱਸੀ ਆ ਉਹਦੇ ਲੱਗ ਸਕਦਾ। ਉਦੋਂ ਪਹਿਲਾਂ ਨਹੀਂ ਇਹ ਲਾਉਣਾ, ਪਹਿਲਾਂ ਵੀ ਨਹੀਂ ਲਾਉਣਾ, ਸੱਤ ਮਹੀਨੇ ਤੋਂ ਬਾਅਦ ਵੀ ਨਹੀਂ ਕੰਮ ਕਰਦਾ, ਤਿੰਨ ਤੋਂ ਲੈ ਕੇ ਸੱਤ ਮਹੀਨੇ ਦੇ ਵਿੱਚ ਵਿੱਚ ਕੰਮ ਕਰੂਗਾ। ਹੁਣ ਆ ਜਾਓ ਆਪਾਂ ਲਾਈਏ ਦੋ ਐਮ ਐਲ ਹਰ ਇੱਕ ਪਰ ਬੱਸੀ ਦੇ।
ਇਹਦੇ ਲੱਗਣਾ ਟੀਕਾ।
ਪਿੱਠ ਪਿੱਠ ਤੇ ਪਿੱਠ ਤੇ ਕੰਨ ਫੜ ਲੈ, ਕੰਨ ਫੜ ਲੈ, ਕੰਨ ਫੜ ਲੈ, ਕੰਨ ਫੜ ਲੈ। ਮੂੰਹ ਪੂਛ ਚੱਕ ਲੈ ਉੱਪਰ, ਉੱਪਰ। ਹਾਂ,
ਇਹ ਲੱਗਦਾ ਬਰੂਸੀਲੋਸ ਦਾ ਛੋਟੀਆਂ ਬੱਚੀਆਂ ਦੇ ਟੀਕਾ। ਬੰਨ ਲਓ ਤੁਸੀਂ ਇਹਨੂੰ, ਐ ਨਹੀਂ ਲਓ।
ਬੰਨਣ ਦੀ ਲੋੜ ਨਹੀਂ ਬਸ। ਹਾਂ, ਗਰਦਨ ਨਾ ਤੋੜ ਦੀ ਬਸ, ਗਰਦਨ ਐ ਇੱਧਰ ਨੂੰ ਘੁੰਮੋ ਮੈਂ ਗੋਡਾ ਦਾ।
ਇਹ ਸੌਖੀ ਗੱਲ ਹੈ, ਜਿਨ੍ਹਾਂ ਨੂੰ ਟਰੀਟਮੈਂਟ ਆਉਂਦਾ ਹੁੰਦਾ ਉਹ ਚਲੋ ਆਪਣਾ ਆਪੇ ਕਰ ਲੈਂਦਾ, ਡਾਕਟਰ ਨੂੰ ਨਹੀਂ ਬੁਲਾਉਣਾ ਪੈਂਦਾ। ਇਸ ਲਈ ਸਾਰਿਆਂ ਨੂੰ ਇਹ ਕੋਰਸ ਥੋੜਾ ਵਾਲਾ ਕਰਨਾ ਚਾਹੀਦਾ।
ਆਹ ਲੱਗ ਗਿਆ ਇੱਕ ਦਾ, ਦੇਖੋ ਆਹ ਦੇਖੀ,
ਇੱਕ ਦੇ ਤਾਂ ਲੱਗ ਗਿਆ, ਉਹ ਰਹਿ ਗਈ ਹੁਣ ਬਲੈਕ ਵਾਲੀ।
ਉਹ ਕਿਹੜਾ ਕਿਹੜਾ ਹੁਣ ਉਹਨੂੰ ਪਤਾ ਲੱਗ ਗਿਆ ਵੀ ਇੱਕ ਦਾ ਲੱਗ ਗਿਆ ਟੀਕਾ।
ਹਾਂ।
ਉਰੇ ਆ, ਇਧਰ ਆ।
ਹਾਂ, ਫੜਦਾ ਪੁੱਤ।
ਉਰੇ।
ਫੜ ਲੈ ਇਹਨੂੰ, ਫੜ ਲੈ, ਫੜ ਲੈ ਇਹਦੇ ਬਾਜੀ।
ਆਹ ਦੇਖੋ, ਇਹ ਸਾਡੀ ਗਾਂ ਆਹ ਬੱਚੀ ਲਾਂਗੜੀ ਹੁੰਦੀ ਤੇ ਕਿਵੇਂ ਭੱਜਣ ਲੱਗੀ ਆ।
ਫੜ ਲੈ ਕੀ ਹੱਥ ਹੱਥ ਫੇਰ ਕੇ। ਹਾਂ, ਬਸ ਬਸ। ਇਹਦਾ ਕੰਮ ਖਤਰੇ ਵਾਲਾ ਹੀ ਆ।
ਕਿਹੜਾ ਹੱਥ ਆਉਂਦੀਆਂ ਨੇ, ਇਹ ਤਾਂ ਐਂ ਫਿਰਦੀਆਂ ਨੇ ਭੱਜੀਆਂ।
ਆ ਫੜ, ਠੀਕ ਹੈ ਨਾ? ਫੜ ਤੂੰ
ਉਹ ਖੜ ਜਾ।
ਇਹ ਨੀ ਹੱਥ ਲਵਾਉਂਦੀ, ਇਹ ਨੀ ਹੱਥ ਲਵਾਉਂਦੀ।
ਹੁਣ ਚੇਤਾ ਨਹੀਂ ਹਟਦਾ ਫੜ ਕੇ।
ਉਰੇ ਆ ਆ।
ਖੜ ਜਾ, ਇਹਨੂੰ ਇੱਥੇ ਦੀ ਮੈਂ ਆਹ ਫੜਾਂ, ਇੱਧਰ ਨੂੰ ਕਰੀ ਇਹਨੂੰ ਚਲਵਿੰਦਰ। ਜਾਂ ਤਾਂ ਇਹ ਫੀਡ ਰੱਖਣੀ ਸੀ ਤੁਸੀਂ ਕੋਲੇ।
ਬਸ ਢਾਲੀ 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 ਬਾਬਾ, ਕਰ ਲੈਣਾ ਰੋਡ ਦੀ, ਕਰ ਲੈਣਾ ਰੋਡ ਬਾਬੂ ਜੀ ਫੜ ਲੈ।
ਹੱਥ ਕੱਢਣ ਦੇ ਮੈਨੂੰ।
ਹਾਂ, ਪੂਰੇ
ਡਾਕਟਰਾਂ ਨੂੰ ਵੀ ਬਾਹਲਾ ਘੋਲ ਘਲਈਆ ਕਰਨਾ ਪੈਂਦਾ, ਤਾਂ ਜਾ ਕੇ ਇਹਨਾਂ ਦੇ ਟੀਕੇ ਲੱਗਦੇ ਨੇ।
ਹੁਣ ਆਪਾਂ ਦੇਣੇ ਕੀੜੇ ਦੀ ਦਵਾਈ ਨਾਲ ਇਹਨਾਂ ਨੂੰ।
ਚਲੋ ਜੀ,
ਫੜ ਕੇ ਰੱਖਾਂ।
ਨਾ ਬਸ ਛੱਡ ਦੇ ਹਜੇ, ਫੇਰ ਫੜ ਲਾਂਗੇ।
ਨਿਬੜਿਆ ਕੰਮ।
ਇੱਕ ਉੱਥੇ ਕੀੜੇ ਵਾਲੀ ਦਵਾਈ ਪਈ ਆ, ਉਹ ਦੇਖੀ ਉਹਨੇ ਕੁੱਤੀ ਨਾਲ ਵੀ ਬੱਚਿਆਂ ਨੂੰ ਛੇੜਦੇ ਨੇ, ਸਾਰੀ ਫੇਰ ਵੱਟਦੀ ਉੱਤੋਂ।
ਉਧਰੋਂ ਟੌਮੀ ਦਾ ਗਾਹ ਪਾਇਆ ਪਿਆ, ਉਧਰੋਂ ਇਹ ਦਲੱਤੇ ਮਾਰ ਰਹੀਆਂ ਨੇ।
ਮੈਂ ਤੇ ਉਹ ਦੂਜੀ ਦਵਾਈ ਲੈ ਕੇ ਆਉਣਾ,
ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਭੱਜਦੀਆਂ।
ਮੰਮਾ ਕੌਲੀ ਬਗੈਤੀ ਕਾਕੇ
ਇੱਧਰ ਇਬਾਦਤ ਤੇ ਪਵਰੀਤ ਦੇਖਣ ਲੱਗਿਆ ਪਿਆ ਨੇ ਖੁੱਲੀ ਤੇ ਬੈਠ ਕੇ, ਪਿੱਛੇ ਦੀ ਚਾਹੇ ਉਹ ਤੁਹਾਡਾ ਮੂੰਹ ਮਾਰੇ।
ਮੈਂ ਧਿਆਨ ਰੱਖ ਰਹੀ ਹਾਂ।
ਵਾ ਤੇ ਤੂੰ ਕੀ ਦੇਖਦਾ ਓਏ, ਕੀ ਦੇਖਦਾ ਸੀ? ਲਓ ਜੀ, ਆਹ ਕੀੜਿਆਂ ਵਾਲੀ ਦਵਾਈ। ਹੁਣ ਇਹਨਾਂ ਨੂੰ ਛੋਟੀਆਂ ਨੂੰ ਜਿਨ੍ਹਾਂ ਦੇ ਇੰਜੈਕਸ਼ਨ ਲਾਏ ਨੇ ਉਹਨਾਂ ਦੇ, ਹੁਣ ਇਹਨਾਂ ਨੂੰ ਇਹ ਦੇਉ।
ਕੀੜੇ ਵਾਲੀ ਦਵਾਈ
ਉਹੀ ਤਾਂ ਕੀ ਨਾਮ ਹੈ ਇਹਨਾਂ ਦਾ ਇਹਦਾ?
ਜੈਕਲੌਜ, ਪੇਟ ਦੇ ਕੀੜਿਆਂ ਵਾਸਤੇ, ਨੱਕ ਦੇ ਕੀੜਿਆਂ ਵਾਸਤੇ ਦਵਾਈ ਦਵਾਂਗੇ ਹੁਣ ਇਹਨਾਂ ਨੂੰ।
ਜੈਕਲੌਰ। ਓਕੇ।
ਉਰੇ ਨਾ ਮੰਮਾ,
ਐਂ ਫਿਰ ਆਪਦੇ ਬੱਚਿਆਂ ਪਾਲੀਆਂ ਦਾ ਫਾਇਦਾ ਹੁੰਦਾ ਵੀ ਹਾਂ, ਇਹ ਬਾਅਦ ਚ ਫਿਰ ਡਰਦੀਆਂ ਨਹੀਂ, ਹੱਥ ਲਵਾਉਂਦੀਆਂ ਰਹਿੰਦੀਆਂ ਨੇ।
ਇਹ ਕਿਹੜਾ ਸਾ? ਹਾਂ ਹੂੰ, ਹੁਣ ਪਹਿਲੀ ਵਾਰੀ ਤਾਂ ਦੇਖੋ ਕੀ ਕੁਛ ਕਰਦੀਆਂ ਨੇ।
ਆ ਬਸ ਦੇ ਦੇਖੋ,
ਖੜ ਜਾ।
ਚਲੋ ਜੀ।
ਇਹ ਵੀ ਇੱਕ ਕਲਾ ਦਵਾਈ ਦੇਣ ਦੀ। ਲਿਆਓ ਜੀ, ਦੂਜੀ ਦੇ ਦਈਏ ਹੁਣ। ਜਿਹੜਾ ਪੇਟ ਪੂਟ ਫੁੱਲਿਆ ਵਾ ਇਹਨਾਂ ਦਾ, ਇਹ ਦਵਾਈ ਨਾਲ ਸਾਰਾ ਹਟਿਆ।
ਹੂੰ ਹੂੰ ਆ ਮੈਂ ਵੀ ਕਹਿੰਦੀ ਸੀ ਮੰਮੀ ਨੂੰ ਕੱਲ, ਮਹਾ ਪੇਟ ਜਿਹਾ ਕਿਵੇਂ ਫੁੱਲਿਆ ਪਿਆ ਇਹਦਾ।
ਆਹ ਦਵਾਈ ਨਾਲ ਸੈੱਟ ਹੋਣਾ ਵਾ।
ਹੂੰ, ਉਹਦੇ ਲੱਗੂ ਹੁਣ।
ਆਹ ਇਹਦਾ ਘੱਟ ਫੁੱਲਿਆ ਵਾ, ਉਹ ਜ਼ਿਆਦੇ ਕੀੜੇ ਜ਼ਿਆਦੇ ਬਣ ਗਏ, ਕੀੜੇ ਜ਼ਿਆਦੇ ਬਣ ਜਾਂਦੇ ਪੇਟ।
ਉਹ ਤਾਂ ਜ਼ਿਆਦੇ, ਹਾਂ ਉਹ ਖਾਂਦੀ ਜ਼ਿਆਦੇ ਆ, ਮੈਂ ਕਹਿੰਦੀ ਆ
ਲੈ,
ਪੂਰੇ ਪੂਰੀ ਰੇਸ ਲਵਾਉਂਦੀ ਆ।
ਇਹਦੀ ਮਾਂ ਵੀ ਬਹੁਤ ਤੇਜ਼ ਸੀ ਇੱਕ ਨੇ।
ਉਰੇ ਨਾ ਤਿੰਨ ਬੰਦੇ ਨੇ ਸ਼ੋਰ ਪਾਉਣ ਵਾਲੀ, ਇੱਕ ਇਹ ਟੱਪਰੀਆਂ ਨੇ, ਇੱਕ ਟੌਮੀ, ਇੱਕ ਇਹ।
ਇੱਕ ਇਬਾਦਤ ਦਾ ਵੀ ਬੈਠੀ ਦੇਖਦੀ ਆ, ਉਹਦਾ ਵੀ ਪੂਰਾ ਜੀ ਲੱਗਿਆ ਵਾ।
ਆਹ ਬੰਦੇ ਦੀ ਬੱਸ ਕਰਾਤੀ ਇਹਨੇ।
ਬਸ ਬਸ ਬਸ।
ਮੈਂ ਫੜ ਕੇ ਨਾ ਮਾਮਾ ਲੈ ਵੀ ਇੱਕ ਵਾਰੀ ਹੋਰ ਦੇ ਦੇ, ਫੜੂ ਕਿ ਨਹੀਂ ਇਹ?
ਹਾਂ, ਦੇਖੋ ਬਾਈ।
ਹੁਣ ਮੈਂ ਫੜ ਕੇ ਲਿਆਉਣਾ, ਲੈ ਖੜ ਜਾ।
ਖੜ ਜਾ।
ਤੈਨੂੰ ਤਰੀਕਾ ਦੱਸਦਾ ਵੀ ਕਿਵੇਂ ਫੜੀ ਜਾਂਦੇ ਹੁੰਦੇ ਨੇ। ਫਿਰ ਤਾਂ ਫਾਰਮ ਚ ਕਿਹਾ ਹੈ, ਤੂੰ ਕਹਿੰਦਾ ਫਾਰਮ ਦਾ ਕੰਮ ਕਰੂੰ। ਪਹਿਲਾਂ ਤਰੀਕਾ ਦੇਖਾਂ ਹਾਂ।
ਸਿੱਖ ਗਿਆ, ਸਿੱਖ ਗਿਆ। ਹਾਂ ਹਾਂ, ਖੜ ਜੋ, ਖੜ ਜੋ। ਉਧਰ ਇਬਾਦਤ ਨੂੰ ਆਇਆ ਹੋਇਆ ਵੀ ਇਹ ਕਰਦੇ ਕੀ ਨੇ, ਛੱਡ ਦੇ ਨੂੰ ਇਬਾਦਤ ਨੂੰ।
ਚਲੋ ਜੀ।
ਹਾਂਜੀ, ਹਾਂ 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 ਇਹ ਵਿਚਾਰੇ ਨੂੰ ਆਏ ਹੋ ਗਿਆ ਵੀ ਬੱਚੇ ਨੂੰ ਪਤਾ ਨਹੀਂ ਕੁੱਟਦੇ ਨੇ।
ਤੁਹਾਡੇ ਕੋਲ ਆਉਣਾ।